ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਮੀਡੀਆ ਭਰਾਵਾਂ ਦਾ, ਤੇ ਹਮੇਸ਼ਾ ਮੈਨੂੰ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਲੀਡਰ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਤੇ ਸਾਡੇ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਜੀ ਤੇ ਵੱਡੇ ਭਰਾ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਹਮੇਸ਼ਾ ਹੀ ਇੱਕ ਛੋਟੇ ਭਰਾ ਵਾਂਗੂ ਪਿਆਰ ਕਰਦੇ ਨੇ, ਤੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਲਪੀ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਡੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਜਿਨ੍ਹਾਂ ਨੇ ਹਮੇਸ਼ਾ ਹੀ ਮੈਨੂੰ ਪਿਆਰ ਤੇ ਸਤਿਕਾਰ ਦਿੱਤਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਡੀ ਪਾਰਟੀ ਦੇ ਜੋ ਵੀ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਤੇ ਆਪਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਤੇ ਉਹਨਾਂ ਦੇ ਹੱਕਾਂ ਲਈ ਲੜਨਾ, ਜਿਵੇਂ ਮੈਂ ਪਹਿਲਾਂ ਵੀ ਲਗਾਤਾਰ ਇਹ ਚੀਜ਼ ਜਾਰੀ ਰੱਖੀ, ਹੁਣ ਇਹਨੂੰ ਹੋਰ ਸਪੀਡ ਅਪ ਕਰਾਂਗੇ ਤੇ ਇਸ ਤੋਂ ਬਾਅਦ ਜਿਹੜਾ ਲਗਾਤਾਰ ਆਪਾਂ ਇੱਕ ਦੂਸਰੇ ਨਾਲ ਟੱਚ ਰਵਾਂਗੇ। ਜਿਵੇਂ ਹੁਣ ਅੱਗੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ, ਜਿਵੇਂ ਜੋ ਵੀ ਪਾਰਟੀ ਦੀ ਐਕਟੀਵਿਟੀਜ਼ ਹੋਣਗੀਆਂ, ਉਹਨਾਂ ਨੂੰ ਵਧੀਆ ਪੱਧਰ ਨਾਲ ਅਸੀਂ ਆਪਦੇ ਹਲਕੇ ਨੂੰ ਵਧੀਆ ਤਰੀਕੇ ਨਾਲ ਜਿਹੜਾ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਇਹੀ ਮੇਰਾ ਮਕਸਦ ਹੈ।
ਗੋਲਡੀ ਜੀ, ਕੀ- ਅਹ ਕਿਸ ਤਰੀਕੇ ਨਾਲ ਦੇਖਦੇ ਹੋ, ਕਾਫੀ ਲੰਬੇ ਸਮੇਂ ਬਾਅਦ ਵਾਪਸੀ ਹੋਈ ਹੈ, ਜਿਹੜੇ ਗੱਲਾਂ ਬਾਤਾਂ ਚੱਲ ਰਹੀਆਂ ਸੀ ਕਾਫੀ ਟਾਈਮ ਪਹਿਲਾਂ ਤੋਂ ਚੱਲ ਰਹੀਆਂ ਸੀ ਤੇ ਦਿਮਾਗ ਤੇ ਕੁਛ ਨਾ ਕੁਛ ਚੱਲ ਰਿਹਾ ਸੀ, ਕੋਈ ਟੈਨਸ਼ਨ ਸੀ ਵੀ ਵਾਪਸੀ ਕਦੋਂ ਹੋ ਸਕਦੀ ਹੈ ਜਾਂ ਕੋਈ ਅੜਚਨ ਆ ਸਕਦੀਆਂ ਨੇ?
ਜੀ, ਨਹੀਂ, ਉਹ ਕੁਛ ਦੇਖੋ, ਹਰ ਇੱਕ ਚੀਜ਼ ਨੂੰ ਥੋੜ੍ਹਾ ਸਮਾਂ ਜ਼ਰੂਰ ਲੱਗਦਾ ਤੇ ਮੇਰੀ ਇਹ ਨੇਚਰ ਆ ਕਿ ਮੈਂ ਹਰ ਇੱਕ ਬੰਦੇ ਨਾਲ ਪਹਿਲਾਂ ਰਾਬਤਾ ਬਣਾ ਕੇ, ਕਿਉਂਕਿ ਆਲਰੇਡੀ ਦੋ ਤਿੰਨ ਵਾਰ ਅਸੀਂ ਦਿੱਲੀ ਵੀ ਆਪਣੀ ਹਾਈ ਕਮਾਂਡ ਨੂੰ ਸਾਰੀ ਗੱਲਬਾਤ ਰੱਖੀ, ਇੱਥੇ ਵੀ, ਤੇ ਜਦੋਂ ਤੁਸੀਂ ਸਾਡੇ ਭੈਣ ਅੰਮ੍ਰਿਤਾ ਵੜਿੰਗ ਜੀ ਇਲੈਕਸ਼ਨ ਲੜ ਰਹੇ ਸੀ, ਕਾਲਾ ਢਿੱਲੋਂ ਬਰਨਾਲੇ ਤੋਂ ਇਲੈਕਸ਼ਨ ਲੜ ਰਿਹਾ ਸੀ, ਸੁਖਜਿੰਦਰ ਰੰਧਾਵਾ ਜੀ ਇਲੈਕਸ਼ਨ ਲੜ ਰਹੇ ਸੀ, ਤਾਂ ਜੇ ਉਹਨਾਂ ਦੀ ਵੀ ਆਲਰੇਡੀ ਮੈਂ ਉਸ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਨੇ ਦੇਖਿਆ ਹੀ ਹੋਣਾ, ਅੱਜ ਤੋਂ ਤਕਰੀਬਨ ਇਹ ਛੇ ਸੱਤ ਮਹੀਨੇ ਪਹਿਲਾਂ ਦੀ ਗੱਲ ਆ ਕਿ ਉਦੋਂ ਵੀ ਮੈਂ ਖੁੱਲ੍ਹ ਕੇ ਪ੍ਰਚਾਰ ਕਰਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਹਰਿਆਣਾ ਦੇ ਵਿੱਚ ਵੀ ਜਦੋਂ ਸਾਡੀ ਇਲੈਕਸ਼ਨ ਸੀਗੀ ਜਿਹੜੀ ਆ ਪਿਛਲੀ ਵਿਧਾਨ ਸਭਾ ਦੀ, ਉੱਥੇ ਵੀ ਮੈਂ ਤੁਹਾਨੂੰ ਪ੍ਰਚਾਰ ਕਰਦਾ ਨਜ਼ਰ ਆਇਆ ਤੇ ਆ ਹੁਣ ਵੀ ਪਿੱਛੇ ਮੈਂ ਲੁਧਿਆਣੇ ਗਿਆ ਸੀ ਪ੍ਰਚਾਰ ਕਰਨ।
ਫੋਨ ਦੇ।
ਸੋ ਕੋਈ ਇਹੀ ਜਿਹੀ ਗੱਲ ਨਹੀਂ ਸੀ, ਉਹ ਇੱਕ ਕਿਉਂਕਿ ਗੁਰੂ ਮਹਾਰਾਜ ਦੀ ਰਜ਼ਾ ਜੋ ਤੁਹਾਡੇ ਜੀਵਨ 'ਚ ਲਿਖਿਆ ਹੁੰਦਾ ਉਹ ਹੋ ਕੇ ਰਹਿੰਦਾ। ਸੋ ਜਿਹੜੀ ਉਹ ਇੱਕ ਦੌਰ ਸੀਗਾ, ਨਿਕਲ ਗਿਆ ਤੇ ਹੁਣ ਗੁਰੂ ਮਹਾਰਾਜ ਭਲੀ ਕਰਨ ਤੇ ਅਸੀਂ ਵਧੀਆ ਤਰੀਕੇ ਨਾਲ ਆ ਜਿਹੜਾ ਆਪਦੇ ਹਲਕੇ ਨੂੰ ਰਿਪਰੈਜ਼ੈਂਟ ਕਰ ਸਕੀਏ, ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕੀਏ। ਕਿਉਂਕਿ ਕੱਲ੍ਹ ਦਾ ਤੁਸੀਂ ਨੇ ਦੇਖਿਆ ਹੋਣਾ, ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਤੇ ਜਾਂ ਜਿਸ ਦਿਨ ਵੀ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਤੁਹਾਡੇ ਛੋਟੇ ਭਰਾ ਤੇ, ਜੇ ਕੋਠੀ ਤੇ ਝੰਡਾ ਵੀ ਲਾਉਣੇ ਆ ਤਾਂ ਪੂਰੇ ਪੰਜਾਬ 'ਚ ਜਿਹੜਾ ਇੱਕ ਮੈਸੇਜ ਆਉਂਦਾ। ਸੋ ਮੈਨੂੰ ਲੱਗਦਾ ਇੱਕ ਲੀਡਰ ਦੀ ਝੋਲੀ 'ਚ ਐ ਤੋਂ ਵੱਧ ਗੁਰੂ ਮਹਾਰਾਜ ਕੋਈ ਤਾਕਤ, ਪਿਆਰ ਲੋਕਾਂ ਦੇ ਸਦਕਾ ਮੈਨੂੰ ਲੱਗਦਾ ਬਹੁਤ ਘੱਟ ਬੰਦਿਆਂ ਨੂੰ ਇਹ ਚੀਜ਼ਾਂ ਹਾਸਲ ਹੁੰਦੀਆਂ ਨੇ। ਤੇ ਹਮੇਸ਼ਾ ਸਾਰੇ ਸੀਨੀਅਰ ਲੀਡਰਸ਼ਿਪ ਖੜੀ ਆ, ਸਾਰੇ ਮੇਰੇ ਭਰਾ ਬੈਠੇ ਨੇ। ਸੋ ਅੱਜ ਤਾਂ ਸਿਰਫ ਅਸੀਂ ਫਾਰਮਲੀ ਤੌਰ ਤੇ, ਕਿਉਂਕਿ ਰਾਤ ਉੱਥੇ ਸੀ ਮੈਂ ਤਾਂ ਲੇਟ ਆਇਆ ਤੇ ਸਵੇਰੇ ਗੁਰੂ ਮਹਾਰਾਜ ਦੇ ਦਰ ਤੇ ਮੱਥਾ ਟੇਕਣਾ ਸੀਗਾ। ਤੇ ਹੁਣ ਅਸੀਂ ਤੁਹਾਨੂੰ ਹਰ ਰੋਜ਼ ਜਿਹੜਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਅਗਲੀ ਰੂਪਰੇਖਾ ਜਿਹੜੀ ਉਹ ਤੁਹਾਡੇ ਮੁਖਾਤਿਬ ਦੱਸਾਂਗੇ ਤੁਹਾਨੂੰ।
ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਗਏ ਸੀ, ਕੁਝ ਵਰਕਰ ਅੰਦਰ ਖਾਤੇ ਨਾਰਾਜ਼ ਹੋਏ ਹੋਣਗੇ। ਤੁਹਾਨੂੰ ਲੱਗਦਾ ਵੀ ਜਦੋਂ ਦੀ ਹੁਣ ਕੱਲ੍ਹ ਦੀ ਵਾਪਸੀ ਹੋਈ ਹੈ, ਉਹ ਵਰਕਰ ਦੁਬਾਰਾ ਨਾਲ ਤੋਂ ਤੁਹਾਡੇ ਨਾਲ ਕੰਟੈਕਟ ਕਰ ਰਹੇ ਨੇ?
ਨਹੀਂ, ਮੈਨੂੰ ਹਾਂ ਬਿਲਕੁਲ, ਮੈਨੂੰ ਨਹੀਂ ਨਹੀਂ ਕੋਈ ਨਾਰਾਜ਼ਗੀ, ਮੇਰਾ ਪਰਿਵਾਰ ਆ ਤੇ ਬਿਲਕੁਲ ਪਰਿਵਾਰ 'ਚ ਦੇਖੋ ਕਈ ਵਾਰ ਆਪਾਂ ਜਿਵੇਂ ਘਰੇ ਵੀ ਆਪਾਂ ਹੁੰਦੇ ਆ ਤਾਂ ਇੱਕ ਦੂਸਰੇ ਦੀ ਰਾਏ ਨਹੀਂ ਮਿਲਦੀ ਹੁੰਦੀ ਕਈ ਵਾਰ, ਸੋ ਉਹ ਚੀਜ਼ਾਂ ਹੈਗੀਆਂ ਨੇ। ਤੇ ਬਿਲਕੁਲ ਮੇਰਾ ਪਰਿਵਾਰ ਆ ਤੇ ਹਰ ਇੱਕ ਬੰਦੇ ਨੂੰ ਮੈਂ ਆਪਦੇ ਨਾਲ ਤੋਰਨਾ, ਸਾਰੇ ਛੋਟੇ ਭਰਾ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਅਸੀਂ ਇਕੱਠੇ ਹੋ ਕੇ ਜਿਹੜਾ ਵਧੀਆ ਤਰੀਕੇ ਨਾਲ ਆ ਆਪਦੇ ਲੋਕਾਂ ਦੀ, ਆਪਦੀ ਪਾਰਟੀ ਦੀ ਵਿਚਾਰਧਾਰਾ ਜਿਹੜਾ ਲੋਕਾਂ 'ਚ ਲੈ ਕੇ ਜਾਵਾਂਗੇ।
Sir, last.